ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਉਹ ਜਿਹੜੀ ਮਾਤਾ ਨੇ, ਉਹ ਮਾਤਾ ਨਗਾੜਾ ਵਿੱਚ ਲੱਗਾ ਸੀ, ਪੂਰੇ 5 ਵਜੇ। ਸਤਿ ਸੋਹੀ ਮਨ ਪਾਇਓ। ਹਰ ਨਾਮ ਦੇਵਾਇਓ। ਹਰ ਨਾਮ ਵਡਾਈ। ਪ੍ਰਸਾਦ ਨਾਨਕ ਮਦ ਪਾਈ। ਹਰ ਨਾਮ ਵਡਾਈ। ਪ੍ਰਸਾਦ ਨਾਨਕ ਮਦ ਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਨਾਨਕ ਜਿਨ ਘਲ ਰਾਖੀ ਮੇਰੀ। ਸਤਿਗੁਰ ਨਾਨਕ ਜਿਨ ਘਲ ਰਾਖੀ ਮੇਰੀ। ਵੱਡਾ ਸਤਿਗੁਰ ਨਾਨਕ ਜਿਨ ਘਲ ਰਾਖੀ ਮੇਰੀ। ਜਿਨ ਘਲ ਰਾਖੀ ਮੇਰੀ, ਰਾਖੀ ਮੇਰੀ, ਜਿਨ ਘਲ ਰਾਖੀ ਮੇਰੀ। ਜਿਨ ਘਲ ਰਾਖੀ ਮੇਰੀ। ਸਤਿਗੁਰ ਨਾਨਕ ਜਿਨ ਘਲ ਰਾਖੀ ਮੇਰੀ। ਜਿਨ ਘਲ ਰਾਖੀ ਮੇਰੀ। ਸੋ ਦੁਖ ਪਰ ਤੂੰ ਸੁਆਮੀ, ਊਪਰ ਤੂੰ ਸੁਆਮੀ, ਸਿਰ ਊਪਰ ਤੂੰ ਸੁਆਮੀ, ਕੈਸਾ ਭਾਵੈ। ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੇ ਮਾਇਆ ਮਦ ਮਾਤਾ, ਬੋਲ ਨ ਜਾਣੇ ਮਾਇਆ ਮਦ ਮਾਤਾ। ਮਰਨਾ ਚਿਤ ਨ ਆਵੈ, ਮਰਨਾ ਚਿਤ ਨ ਆਵੈ। ਰਾਮ ਰਾਏ। ਤੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਧੇ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।